ਆਜ ਕਰੋ ਕਰੋ ਕੱਲ ਦਾ ਕਿਹਾ 1:30 ਵਜੇ ਦਾ ਠੀਕ ਹੈ ਗਿਆ ਪਤਾ ਨਹੀਂ ਮੈਨੂੰ ਮੈਂ ਤੇ ਕੰਮ ਤੇ ਗਈ ਤੂੰ ਵੇ ਤੂੰ ਤੇ ਵਸਾ ਨਹੀਂ ਕਾਂਦੀ ਮੈਂ ਬਤਾਨੇ ਕਾਂਦੇ ਮੈਨੂੰ ਨਹੀਂ ਪਤਾ ਰੁਕ ਰੁਕ ਮੈਨੂੰ ਨਹੀਂ ਪਤਾ ਕਿੱਥੇ ਚਲ ਗਿਆ ਨਾਲ ਤਿੰਨ ਜਨੇ ਮੁੰਡੇ ਉਹਦੇ ਨਾਲ ਆਪ ਤਾਂ ਹੋਇਆ ਗਿਆ ਤੇ ਉਹਦਾ ਨਹੀਂ ਪਤਾ ਮੈਨੂੰ ਕਿੱਥੇ ਛੱਡ ਆਇਆ ਕਿਹੜੇ ਮੁੰਡੇ ਮੈਨੂੰ ਨਹੀਂ ਪਤਾ ਕਿੱਥੇ ਛੱਡ ਆਇਆ ਮੁੰਡਿਆਂ ਦੀ ਪਛਾਣ ਨਾਲ ਸੁਮੀ ਤੇ ਨਾਲ ਕੁਟਾਈ ਮੈਂ ਨੇ ਮੇਰਾ ਮੁੰਡਾ ਲੱਭ ਕੇ ਲਿਆ ਦੋ ਮੇਰਾ ਮੁੰਡਾ ਲੱਭ ਕੇ ਲਿਆ ਦੋ ਯਾਰ ਜੀਤਾ ਮੇਰਾ ਨਾਂ ਸਾਹਿਲ ਇਹਦੇ ਨਾਲੇ ਫੇਰ ਕੱਲ ਦਾ 3 ਵਜੇ ਦਾ ਗਿਆ ਕਰੋ ਖੜਿਆ ਕਿੱਲੇ ਕਿੱਲੇ ਉਹਨਾਂ ਦਾ ਲਾਕਡਾਉਨ ਖੜੇ ਹਨ ਨੂੰ ਨਹੀਂ ਨਾ ਪਤਾ ਕਿੰਨੇ ਖੜਿਆ ਇਹਨੂੰ ਕਿੰਨੇ ਵਜੇ ਦਾ ਗਿਆ ਕਰੋ ਇਹ 2 3 ਵਜੇ ਦਾ ਗਿਆ ਕਰੋ ਰਾਤ ਕਰ ਗਿਆ ਰਾਤ ਘਰ ਨਹੀਂ ਆਇਆ ਸਾਰੇ ਪੁੱਛਿਆ ਨਹੀਂ ਸਾਰੇ ਬਾਕੀ ਬਾਕੀ ਆ ਜੀ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛੇ ਆ ਕਿਉਂਕਿ ਅਹੀ ਬਾਅਦ ਰਿਪੋਰਟ ਤੱਦ ਕਰਨੀ ਹੈ ਵੀ 24 ਘੰਟੇ ਦੇ ਅੰਦਰ ਅੰਦਰ ਕਰ ਦਿੰਦੇ ਆ। ਇਹ ਕਰੋ। ਦੱਸਣਾ ਖੜਿਆ ਹੋ। ਖੜਿਆ ਕਰੋ ਤਾਂ ਸਰ। ਕਿੱਥੋਂ ਮਿਲਿਆ? ਘਰੋਂ ਤੇ ਤਿੰਨੇ ਭੱਜੇ ਆ। ਇੱਧਰੋਂ ਕੋਣ। ਉਹ ਜਾਂਦੇ ਉਹ ਸਮੀਤ ਤੇ ਇਹ ਇੱਧਰੋਂ ਸਮਾਨ ਲੈ ਕੇ ਤਿੰਨੇ ਭੱਜੇ ਉਸ ਤੋਂ ਬਾਅਦ ਉਹ ਨਹੀਂ ਵਾਪਸ ਆਇਆ। ਜੀ। ਇੱਕ ਰਿਕਵੈਸਟ ਹੈ। ਕਿੱਥੋਂ ਮੈਂ ਹਾਂਜੀ। ਇਹ ਇੱਥੋਂ ਹੀਾਨੂੰ ਮਿਲਿਆ ਮੈਂ ਕੰਮ ਤਵਾਇਆ ਹੁਣ ਮੈਨੂੰ ਦੱਸਿਆ ਕਿਵੇਂ। ਪੀ ਉੱਥੇ ਲਾਸ਼ ਕੇ ਦੀ ਪਈ ਆਣ ਕੇ ਵੇਖ ਲਓ। ਜੀ। ਇਹ ਜੀ ਇੱਕ ਸਾਹਿਲ ਪੁੱਤਰ ਜੀਤਾ ਵਾਸੀ ਵਾਲਜਮਾਲਾ ਜੀ ਡੈੱਡ ਬੋਡੀ ਮਿਲੀ ਹੈ ਕਿ ਸਾਨੂੰ ਮੇਰੋੜਾ ਆਪਣੇ ਦੁਰਗਾ ਲਾ ਕੇ ਇਹ ਇਰੇ ਹੀ ਮੌਕੇ ਤੇ ਪਹੁੰਚੇ ਆ ਤੇ ਹਾਲਾਤ ਦੇਖ ਕੇ ਜੋ ਵੀ ਇਹਦਾ ਬਣਦੀ ਕਾਰਵਾਈ ਕਰਾਂਗੇ ਦੇਖ ਰਹੇ ਆਦਾ ਪੋਸਟਮਾਰਟੋ ਕਰਵਾ ਕੇ ਪਤਾ ਲੱਗੇਗਾ ਕਿ ਹਾਲਾਤ ਐ ਜਿਹੜੇ ਇਹ ਮਾਤ ਹੋਈ ਹੈ ਅਜੇ ਕੁਝ ਨਹੀਂ ਅਜੇ ਤਾਂ ਅਡੀਸ਼ਨਲ ਜੇ ਆਈਆਂ ਤਾਂ ਸਮੇਂ ਦੇਖ ਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ